ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਅਨੰਦਪੁਰ ਸਾਹਿਬ ਦੇ ਰਸਤੇ ਵਿੱਚ ਹੈ ਜਿਹੜਾ। ਦੇਖੋ ਕਿੰਨੀ ਉਚਾਈ ਤੇ ਬਣਿਆ ਹੋਇਆ ਹੈ। ਇਸ ਜਗ੍ਹਾ ਤੇ ਸਰਸਾ ਨਦੀ ਨਿਕਲ ਰਹੀ ਹੈ ਕੋਲ ਦੀ ਇਸ ਸਾਈਡ ਤੇ, ਜੇ ਮੈਂ ਦਿਖਾਵਾਂ ਨੇੜੇ ਕਰਕੇ, ਇਸ ਸਾਈਡ ਤੇ। ਤੇ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ ਗੁਰੂ ਸਾਹਿਬ ਦੇ, ਤੇ ਤਾਂ ਹੀ ਇਹਦਾ ਨਾਂ ਪਰਿਵਾਰ ਵਿਛੋੜਾ ਸਾਹਿਬ ਰੱਖਿਆ। ਬਹੁਤ ਹਾਈਟ ਤੇ ਬਣਿਆ ਹੋਇਆ। ਇੱਕ ਉੱਚੀ ਟਿੱਬੀ ਹੈ ਜਿੱਥੇ ਬਣਾਇਆ ਗਿਆ। ਤੇ ਜਿੰਨੀਆਂ ਵੀ ਗੁਰਸਿੱਖ ਸੰਗਤਾਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਆਉਂਦੀਆਂ, ਤਕਰੀਬਨ ਇੱਥੇ ਦਰਸ਼ਨ ਕਰਕੇ ਜਾਂਦੀਆਂ ਨੇ। ਇਹਦੇ ਕੋਲ ਦੀ ਆ ਨਹਿਰ ਵੀ ਨਿਕਲਦੀ ਜਿਹੜੀ ਸਰਹਿੰਦ ਨਹਿਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਦੇਖੋ ਸੰਗਤਾਂ ਦਾ ਕਾਫੀ ਜ਼ਿਆਦਾ ਇਕੱਠ ਹੈ ਇੱਥੇ। ਲੋਕ ਬੜੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਦੇ ਆ ਤੇ ਸਾਰਿਆਂ ਦੀਆਂ ਹਰ ਖੁਸ਼ੀਆਂ ਪੂਰੀਆਂ ਕਰਦੇ ਆ ਗੁਰੂ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।